ਕਰ ਸਕਦਾ ਹੈ ਕਿ ਉਸ ਦੇ ਪੋਲਿੰਗ ਬੂਥ ਤੇ ਕਿੰਨਾ ਕੁ ਰਸ਼ ਹੈ, ਕਿੰਨੀ ਕੁ ਭੀੜ ਹੈ, ਉਹ ਵੀ ਪਤਾ ਕੀਤਾ ਜਾ ਸਕਦਾ। ਉਹ ਵੀ ਸਰ ਜਾਣਕਾਰੀ ਦੇ ਦਿਓ ਜੀ, ਕਿਸ ਤਰ੍ਹਾਂ ਲੈ ਸਕਦੇ ਨੇ।
ਅੱਜ ਅਸੀਂ ਇੱਕ WhatsApp number ਜੋ ਬਣਾ ਕੇ ਸਾਰਿਆਂ ਦੇ ਨਾਲ ਸ਼ੇਅਰ ਕੀਤੀ ਹੈ, ਉਹ ਬੇਸਿਕਲੀ ਇਹ ਹੈ ਕਿ ਕਿਸੇ ਨੂੰ ਆਪਣੇ ਪੋਲਿੰਗ ਸਟੇਸ਼ਨ ਦੇ ਉੱਤੇ ਕੋਈ ਕਤਾਰ ਦੇ ਵਿੱਚ ਕਿੰਨੇ ਵੋਟਰਸ ਲੱਗੀ ਹੈ, ਤਾਂ ਕਿ ਉਸੇ ਹਿਸਾਬ ਨਾਲ ਉਹ ਪਲਾਨ ਕਰਕੇ ਉਹ ਵੋਟ ਕਰਨ ਦੇ ਲਈ ਇੱਕ ਸਹੂਲਤ ਦਿੱਤੀ ਹੈ। ਤੋ ਇਹ ਵੀ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਤੁਸੀਂ ਆਪਣੇ ਇਸ ਨੰਬਰ ਦਾ ਮੈਕਸਿਮਮ ਯੂਟਿਲਾਈਜ਼ ਕਰੋ। ਉਹ ਪੋਲਿੰਗ ਵਾਲੇ ਦਿਨ ਆਪਣੀ ਪਲਾਨ ਦੇ ਹਿਸਾਬ ਨਾਲ ਉਹ ਆ ਸਕਣਗੇ। ਇਨ ਕੇਸ ਕਿਤੇ ਪੋਲਿੰਗ ਸਟੇਸ਼ਨ ਤੇ ਜ਼ਿਆਦਾ ਭੀੜ ਲੱਗੀ ਹੈ, ਤਾਂ ਉਸੇ ਹਿਸਾਬ ਨਾਲ ਉਹ ਚੈੱਕ ਕਰਕੇ ਉਹ ਆ ਪਾਏਗਾ। ਉਹ ਸਾਡੇ ਲਈ ਵੀ ਇੱਕ ਇੰਪੋਰਟੈਂਟ ਚੀਜ਼ ਹੈ, ਕਿਉਂਕਿ ਪੋਲਿੰਗ ਸਟੇਸ਼ਨ ਤੇ ਜੋ ਭੀੜ, ਜੋ ਕਰਾਊਡ ਮੈਨੇਜਮੈਂਟ ਹੈ, ਉਹਦੇ ਵਾਸਤੇ ਵੀ ਸਾਨੂੰ ਇਹ ਇੱਕ ਯੂਜ਼ਫੁਲ ਪਹਿਲ ਕਦਮੀ ਅਸੀਂ ਕੀਤਾ ਹੈ ਤੇ ਇਹਦਾ ਵੀ ਲੋਕਾਂ ਨੂੰ ਮੈਕਸਿਮਮ ਯੂਟਿਲਾਈਜ਼ ਕਰਨਾ ਚਾਹੀਦਾ।
ਇੱਕ ਸਰ, 85 ਪਲੱਸ ਵਾਲਿਆਂ ਦੇ ਲਈ ਅਸੀਂ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਹੈਗੀਆਂ ਨੇ ਜੀ। ਜੇਕਰ ਸਰ ਕੋਈ 85 ਪਲੱਸ ਵਾਲਾ ਵੋਟਰ ਚਾਹੇ ਕਿ ਉਸ ਨੂੰ ਘਰ ਤੋਂ ਹੀ ਵੀਲ ਚੇਅਰ ਮਿਲੇ ਜਾਂ ਕੋਈ ਪਿਕ ਐਂਡ ਡਰੋਪ the facility ਮਿਲੇ, ਇਹੋ ਜਿਹਾ ਕੋਈ ਬੰਦੋਬਸਤ ਹੈ ਜੀ?
ਹਾਂ, ਡੈਫੀਨੇਟਲੀ 85 ਪਲੱਸ ਵੋਟਰਸ ਪਲੱਸ ਜੋ PWD ਸਾਡੀ ਵੋਟਰਸ ਹੈ, ਜਿਨ੍ਹਾਂ ਦੀ ਪਰਸਨ ਵਿਦ ਡਿਸੇਬਿਲਿਟੀ, 40% ਤੋਂ ਵੱਧ ਵਾਲੀ ਡਿਸੇਬਿਲਿਟੀ ਹੈ, ਉਹਨਾਂ ਦੇ ਲਈ ਦੋ ਪ੍ਰੋਵੀਜ਼ਨ ਹੈ। ਜਾਂ ਤਾਂ ਉਹ ਵੋਟ ਹੋਮ VOTING ਕਰ ਸਕਤਾ ਹੈ, ਉਹਦਾ ਟਾਈਮ ਹੁਣ ਖਤਮ ਹੋ ਚੁੱਕਾ ਹੈ। ਤੇ ਦੂਸਰੀ ਆਪਸ਼ਨ ਹੈ ਕਿ ਇਨ ਕੇਸ ਹੋਮ VOTING ਦਾ ਸੁਵਿਧਾ ਉਹਨਾਂ ਨੇ ਯੂਜ਼ ਨਹੀਂ ਕੀਤਾ, ਤਾਂ ਉਹ ਸਾਡੀ ਸਾਕਸ਼ਮ ਐਪ ਹੈ, ਉਹਦੇ ਵਿੱਚ ਆਪਣੀ ਜੋ ਪਿਕ ਐਂਡ ਡਰੋਪ the option ਲੈ ਸਕਦੇ ਹੈ, ਉਹ ਗਾੜੀ ਆ ਜਾਏਗਾ ਉਹਨਾਂ ਦੇ ਲਈ। ਦੂਸਰੀ ਆਪਸ਼ਨ ਇਹ ਹੈ ਕਿ ਉਹ ਆਪਣੇ ਗਾੜੀ 'ਚ ਆਉਣਗੇ, ਉੱਥੇ ਵੋਲੰਟੀਅਰ ਜਾਂ ਵੀਲ ਚੇਅਰ ਦੀ ਪ੍ਰਬੰਧ ਹੈ। ਇਹ ਦੋਨੋਂ ਵਾਸਤੇ ਵੀ ਉਹ ਰਿਕੁਐਸਟ ਕਰ ਸਕਦੇ ਹੈ ਥਰੂ ਸਕਸ਼ਮ ਐਪ। ਤੋ ਅਸੀਂ ਉਹਨਾਂ ਨੂੰ 85 ਪਲੱਸ ਵੋਟਰਸ ਨੂੰ ਪਲੱਸ PWD voters ਨੂੰ ਇਹ ਦੋਨੋਂ ਸਹੂਲਤ ਹੈ ਉਹ ਅਵੇਲੇਬਲ ਹੈ। ਉਹ ਦੋਨੋਂ ਸਹੂਲਤ ਉਹ ਯੂਜ਼ ਕਰਕੇ ਆਪਣੇ ਮਤਦਾਨ ਕਰ ਸਕਦੇ ਹੈ।
ਇੱਕ ਸਰ, ਪੋਲਿੰਗ ਬੂਥ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋਣੀ ਹੈ ਜੀ, ਪੋਲਿੰਗ ਬੂਥਾਂ ਦੇ ਉੱਤੇ ਕੋਈ ਐਮਰਜੈਂਸੀ ਪ੍ਰਬੰਧ ਕੀਤੇ ਗਏ ਨੇ, ਕੋਈ ਮੈਡੀਕਲ ਸਹੂਲਤਾਂ ਵੋਟਰਾਂ ਵਾਸਤੇ, ਉਹਨਾਂ ਦਾ ਕੁਝ ਬੰਦੋਬਸਤ ਹੈ ਜੀ?
ਹਾਂ, ਬਿਲਕੁਲ। ਅਸੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਸਖਤ ਹਦਾਇਤਾਂ ਹੈ ਕਿ ਸਾਡੀ ਜੋ ਪੋਲਿੰਗ ਸਟੇਸ਼ਨ ਦੇ ਉੱਤੇ ਸਾਰੇ ਸਹੂਲਤ ਪ੍ਰੋਵਾਈਡ ਕੀਤਾ ਜਾਵੇ।
ਬਹੁਤ ਸਾਰੇ ਫੈਸਿਲਿਟੀਜ਼ ਅਸੀਂ ਪ੍ਰੋਵਾਈਡ ਆਲਰੇਡੀ ਕਰ ਰਹੇ। ਉਸ ਤੋਂ ਇਲਾਵਾ ਹੀਟ ਵੇਵ ਕਰਕੇ ਵੀ ਅਸੀਂ ਹੋਰ ਸਹੂਲਤ ਉੱਥੇ ਦੇ ਰਹੇ, ਜਿਸ ਤਰ੍ਹਾਂ ਕਿ ਅਸੀਂ ਛਬੀਲ ਦਾ ਪ੍ਰਬੰਧ ਕੀਤਾ ਹੈ, ਮੈਡੀਕਲ ਫੈਸਿਲਿਟੀਜ਼ ਦਾ ਪ੍ਰਬੰਧ ਕੀਤਾ ਹੈ, ORS ਦਾ ਪੈਕੇਟ ਉੱਥੇ ਅਵੇਲੇਬਲ ਹੋਣਗੇ, ਆਸ਼ਾ ਵਰਕਰ ਹੋਣਗੇ ਉਹਨਾਂ ਦੇ ਲਈ, ਮੈਡੀਸਿਨਸ ਅਵੇਲੇਬਲ ਹੋਣਗੇ, ਰੈਸਟਿੰਗ ਏਰੀਆ ਹੋਣਗੇ ਔਰ ਸ਼ੇਡ ਦਾ ਪ੍ਰਬੰਧ ਤਾਂ ਡੈਫੀਨੇਟਲੀ ਹੈ। ਤੋ ਇਸ ਕਰਕੇ ਅਸੀਂ ਹੀਟ ਵੇਵ ਕਰਕੇ ਕਾਫੀ ਜੋ ਪ੍ਰੀਕਾਸ਼ਨਸ ਹੈ ਉਹ ਲੈ ਰਹੇ ਤੇ ਵੋਟਰਸ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤਾ ਜਾਵੇਗਾ।
ਸਰ, ਅਮੂਮਨ ਇਹ ਹੁੰਦਾ ਹੈ ਜੀ ਕਿ ਵੋਟਰ ਮੋਬਾਈਲ ਫੋਨ ਅੰਦਰ ਨਹੀਂ ਲੈ ਕੇ ਜਾ ਸਕਦਾ ਜਿੱਥੇ ਵੋਟਾਂ ਪੈ ਰਹੀਆਂ ਹੁੰਦੀਆਂ ਨੇ। ਕੀ ਕੋਈ ਵੋਟਰ ਮੋਬਾਈਲ ਆਫ ਕਰਕੇ ਲੈ ਕੇ ਜਾ ਸਕਦਾ ਜੀ ਅੰਦਰ?
ਨਹੀਂ, ਵੋਟਰਸ ਕਿਸੇ ਨੂੰ ਵੀ ਆਪਣੇ ਮੋਬਾਈਲ ਫੋਨ ਜਾਂ ਕੋਈ ਇਲੈਕਟ੍ਰੋਨਿਕ ਵਾਚਸ ਵਗੈਰਾ ਜੋ ਵੀ ਹੈ, ਤੋ ਉਹ ਇਲੈਕਟ੍ਰੋਨਿਕ ਗੈਜਟਸ ਅੰਦਰ ਲੈ ਕੇ ਜਾਣ ਦੇ ਲਈ ਮਨਾਹੀ ਹੈ। ਉਹ ਲੈ ਕੇ ਨਹੀਂ ਜਾ ਪਾਏਗਾ। ਆਫ ਕੋਰਸ ਪੋਲਿੰਗ ਸਟਾਫ ਦੇ ਲਈ ਨਹੀਂ ਹੈ, ਪ੍ਰੀਸਾਈਡਿੰਗ ਆਫੀਸਰ ਆਪਣੇ ਮੋਬਾਈਲ ਯੂਜ਼ ਕਰ ਸਕਦੇ, ਬਟ ਬਾਕੀ ਜੋ ਵੋਟਰਸ ਹੈ ਉਹ ਉਹਨਾਂ ਦੇ ਲਈ ਇਹ ਸਖਤ ਹਦਾਇਤਾਂ ਹੈ ਕਿ ਉਹ ਜੋ ਮੋਬਾਈਲ ਫੋਨਸ ਹੈ ਉਹ ਜਾਂ ਉਹ ਹੋਰ ਕੋਈ ਇਲੈਕਟ੍ਰੋਨਿਕ ਗੈਜਟਸ ਹੈ, ਉਹ ਅੰਦਰ ਲੈ ਕੇ ਨਹੀਂ ਜਾ ਪਾਏਗਾ।
ਅੱਛਾ ਸਰ, ਕੋਈ ਤੁਸੀਂ ਹਰੇਕ ਪੋਡਕਾਸਟ 'ਚ ਜ਼ਿਕਰ ਕਰਦੇ ਹੋ ਕਿ ਅਸੀਂ ਜਿਹੜੇ ਯੂਥ ਵੱਲੋਂ ਚਲਾਏ ਜਾਣਗੇ ਉਹ ਪੋਲਿੰਗ ਬੂਥ ਬਣਾਉਣੇ ਨੇ, ਪਿੰਕ ਬੂਥ ਬਣਾਉਣੇ ਨੇ। ਇਹਨਾਂ ਤੋਂ ਇਲਾਵਾ ਕੋਈ ਇਹੋ ਜਿਹਾ ਯੂਨੀਕ ਜਾਂ ਦਿਲਚਸਪ ਪੋਲਿੰਗ ਬੂਥ ਬਣਾਇਆ ਜਾ ਰਿਹਾ ਜਿੱਥੇ ਕੋਈ ਸੈਲਫੀ ਪੁਆਇੰਟ ਵੱਖਰੇ ਤੌਰ ਦਾ ਹੋਵੇ ਜਾਂ ਕੋਈ ਹੋਰ ਫੈਸਿਲਿਟੀਜ਼ ਜਿਹੜੀਆਂ ਵੋਟਰਸ ਨੂੰ ਅਟਰੈਕਟ ਕਰਨ, ਕੋਈ ਹੈ ਜੀ ਪੰਜਾਬ ਦੇ ਵਿੱਚ ਇਹੋ ਜਿਹੀ ਗਿਣਤੀ ਤੁਹਾਡੇ ਕੋਲ?
ਹਾਂ, ਡੈਫੀਨੇਟਲੀ ਇਹ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਇੱਕ ਸਵੀਪ ਐਕਟੀਵਿਟੀਜ਼ ਦੇ ਅੰਦਰ ਇੱਕ ਅਸੀਂ ਪਹਿਲ ਕਦਮੀ ਜਾਂ ਇਨੋਵੇਸ਼ਨਸ ਅਸੀਂ ਨਾਰਮਲੀ ਕਰਦੇ ਰਹੇ। ਤੋ ਕਾਫੀ ਸਾਰੇ ਮਾਡਲ ਪੋਲਿੰਗ ਸਟੇਸ਼ਨਸ ਹੈ। ਉਹ ਮਾਡਲ ਪੋਲਿੰਗ ਸਟੇਸ਼ਨਸ ਵੀ ਵੱਖਰੇ ਵੱਖਰੇ ਟਾਈਪ ਦੇ ਹੁੰਦੇ ਹੈ।
ਹੂੰ ਹੂੰ
ਤੋ ਆਪਣੇ ਆਪਣੇ ਹਿਸਾਬ ਨਾਲ ਕਈ DCs ਆਪਣੇ ਇੰਟਰਸਟ ਲੈ ਕੇ ਕਰਦੇ ਹੈ, ਕਈ ਦੇ ਵਿੱਚ ਸੈਲਫੀ ਪੁਆਇੰਟਸ ਹੁੰਦੇ ਹੈ, ਕਈ ਦੇ ਵਿੱਚ ਕਾਫੀ ਸਾਰੀ ਚੀਜ਼ਾਂ ਹੁੰਦੀ ਹੈ। ਇਹ ਗ੍ਰੀਨ ਪੋਲਿੰਗ ਸਟੇਸ਼ਨਸ ਵੀ ਹੁੰਦੀ ਹੈ, PWD managed polling station, youth managed polling station, pink polling station। ਉਸ ਤੋਂ ਇਲਾਵਾ ਪੋਲਿੰਗ ਸਟੇਸ਼ਨ ਦੇ ਵਿੱਚ ਵੀ ਤੁਹਾਨੂੰ ਕਾਫੀ ਸਾਰੇ ਚੀਜ਼ਾਂ ਵਰਾਇਟੀਜ਼ ਦੇਖਣ ਨੂੰ ਮਿਲੇਗੀ। ਉਹਦੇ ਵਿੱਚ ਕਾਫੀ ਜੋ ਹੈ ਸੈਟਅਪ ਵੱਖਰੇ ਵੱਖਰੇ ਕਿਸਮ ਦੇ ਹੋਣਗੇ। ਤੇ ਇਹ ਬੇਸਿਕਲੀ ਲੋਕਾਂ ਨੂੰ ਹੋਰ ਫੈਸਿਲਿਟੀਜ਼, ਵੋਟਰਸ ਨੂੰ ਜ਼ਿਆਦਾ ਫੈਸਿਲਿਟੀਜ਼ ਦੇਣ ਦੇ ਲਈ ਹੈ, ਤਾਂ ਕਿ ਲੋਕ ਹੈ ਨਾ ਉਹ ਅਟਰੈਕਟ ਹੋ ਕੇ VOTING ਦੇ ਲਈ ਵੱਧ ਤੋਂ ਵੱਧ ਆ ਜਾਏ।
ਅੱਛਾ ਸਰ, ਵੱਧ ਤੋਂ ਵੱਧ ਵੋਟਰਾਂ ਨੇ ਆ ਕੇ ਵੋਟਾਂ ਪਾਤੀਆਂ ਜੀ। ਉਸ ਤੋਂ ਬਾਅਦ ਕੋਈ ਸੂਬੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਸ਼ਹਿਰਾਂ ਦੇ ਵਿੱਚ ਇਹੋ ਜਿਹੀ ਕੋਲੈਬੋਰੇਸ਼ਨ ਕੀਤੀ ਹੈਗੀ ਹੈ ਜੀ ਕਿ ਉਹ ਅਸੀਂ ਖਬਰਾਂ ਪੜ੍ਹਦੇ ਹਾਂ ਕਿ ਉਹ ਆ ਕੇ ਉਂਗਲ 'ਤੇ ਲੱਗੀ ਸਿਆਹੀ ਦਾ ਨਿਸ਼ਾਨ ਦਿਖਾਉਣ 'ਤੇ ਉਹਨਾਂ ਨੂੰ ਕੋਈ ਖਾਸ ਡਿਸਕਾਊਂਟ ਹੋਵੇ ਜਾਂ ਕੋਈ ਹੋਰ ਕਿਸੇ ਸ਼ੋਅਰੂਮ ਵੱਲੋਂ, ਦੁਕਾਨ ਵੱਲੋਂ ਸਹੂਲਤ ਵੱਖਰੀ ਦਿੱਤੀ ਜਾਵੇ ਜੀ?
ਹੂੰ ਇਹ ਕਾਫੀ ਜ਼ਿਲ੍ਹੇ ਦੇ ਵਿੱਚ ਆਲਰੇਡੀ DCs ਵੱਲੋਂ ਕਾਫੀ ਇਨੀਸ਼ੀਏਟਿਵ ਲੈ ਕੇ ਕੀਤਾ ਹੈ। ਇਸ ਤਰ੍ਹਾਂ ਦੀ ਕਾਫੀ ਅਰੇਂਜਮੈਂਟ ਹੈ, ਕਾਫੀ ਵੱਡੇ ਵੱਡੇ ਜ਼ਿਲ੍ਹੇ ਦੇ ਵਿੱਚ ਵੀ, ਛੋਟੇ ਜ਼ਿਲ੍ਹਿਆਂ ਵਿੱਚ ਵੀ ਹੈ। ਤੇ ਜਿਸ ਤਰ੍ਹਾਂ ਕਿ ਤੁਸੀਂ ਵੋਟ ਕਰਕੇ ਆਪਣੇ ਸਿਆਹੀ ਦਿਖਾਓਗੇ ਤਾਂ ਤੁਹਾਨੂੰ ਉਹ ਡਿਸਕਾਊਂਟ ਮਿਲ ਜਾਏਗਾ। ਰੈਸਟੋਰੈਂਟ ਦੇ ਵਿੱਚ ਵੀ ਹੈ, ਕੁਝ ਟੈਕਸਟਾਈਲਸ ਵਗੈਰਾ ਦੀ ਵੀ ਹੈ, ਕੁਝ ਲਾਈਕ ਜਲੰਧਰ ਦੇ ਵਿੱਚ ਆਈਲੈਟਸ ਸੈਂਟਰ ਦੇ ਵਿੱਚ ਵੀ ਕੁਝ ਡਿਸਕਾਊਂਟ ਦੇ ਰਹੇ, ਕੁਝ ਫਲਾਈਟ ਬੁਕਿੰਗ ਦੇ ਵਾਸਤੇ ਵੀ ਹੈ ਡਿਸਕਾਊਂਟ। ਇਸ ਤਰ੍ਹਾਂ ਦੀ ਕਾਫੀ ਡੀਸੀਜ਼ ਨੇ ਆਪਣੇ ਲੈਵਲ ਤੇ ਇਹ ਅਰੇਂਜਮੈਂਟ ਕੀਤੀ ਹੋਈ ਹੈ। ਇਹ ਬੇਸਿਕਲੀ ਲੋਕਾਂ ਨੂੰ ਇੱਕ ਤੋਂ ਜਾਗਰੂਕ ਕਰਨ ਵਾਸਤੇ ਹੈ ਕਿ VOTING ਦੀ ਮਹੱਤਤਾ ਬਾਰੇ। ਤੋ ਇਹ ਅਸੀਂ ਇਹਦੀ ਲਾਈਕ ਹੁਣ ਇੱਕ ਆਪਣੇ ਕਾਫੀ ਫੂਡ ਡਿਲੀਵਰੀ ਐਪਸ ਹੈ, ਉਹਦੇ ਵਿੱਚ ਵੀ ਡਿਸਕਾਊਂਟਸ ਹੈ ਕਾਫੀ ਜਗ੍ਹਾ ਤੇ। ਤੋ ਇਹ ਅਸੀਂ ਸਾਡੀ ਇੱਕ ਹਰ ਵਾਰ ਹੁੰਦੇ ਹੈ, ਹਰ ਇਲੈਕਸ਼ਨ ਦੇ ਵਿੱਚ ਹੁੰਦਾ ਹੀ ਹੈ ਤੇ ਇਸ ਵਾਰ ਵੀ ਅਸੀਂ ਕਰ ਰਹੇ ਹਾਂ।
ਤੇ ਇਹਨਾਂ ਦਿਨਾਂ ਦੇ ਵਿੱਚ ਸਰ ਤੁਹਾਡੇ ਕੋਲ ਬਹੁਤ ਸਾਰੀਆਂ ਸ਼ਿਕਾਇਤਾਂ, ਬਹੁਤ ਸਾਰੀਆਂ ਕੰਪਲੇਂਟਸ ਆਉਂਦੀਆਂ ਨੇ ਜੀ। ਕੋਈ ਖਾਸ ਇਹੋ ਜਿਹੀ ਦਿਲਚਸਪ ਸ਼ਿਕਾਇਤਾਂ ਸਾਡੇ ਨਾਲ ਸਾਂਝੀਆਂ ਕਰਨੀਆਂ ਚਾਹੋਗੇ ਜਿਹੜੀਆਂ ਹਾਸੋਹੀਣੀਆਂ ਵੀ ਹੋਣ ਤੇ ਤੁਹਾਨੂੰ ਲੱਗਦਾ ਹੋਵੇ ਕਿ ਤੁਹਾਡੇ ਪੱਧਰ ਤੇ ਇਹਦਾ ਨਿਪਟਾਰਾ ਕਰਨਾ ਬਣਦਾ ਹੀ ਨਹੀਂ, ਪਰ ਲੋਕ ਤਾਂ ਵੀ ਸ਼ਿਕਾਇਤ ਦੇ ਜਾਂਦੇ ਨੇ ਜੀ?
ਇਹ ਬੇਸਿਕਲੀ ਪੰਜਾਬ ਦੇ ਵਿੱਚ ਇਹ ਆਮ ਦੇਖਣ ਨੂੰ ਮਿਲੀ ਹੈ ਕਿ ਜੋ ਕੰਪਲੇਂਟ ਸਾਡੇ ਕੋਲ ਆਉਂਦੀ ਹੈ, ਉਹ 90% ਸਾਡੇ ਕੋਈ ਰਿਲੇਸ਼ਨ ਨਹੀਂ ਹੁੰਦਾ, ਇਲੈਕਸ਼ਨ ਦੇ ਨਾਲ ਤਾਲੁਕ ਨਹੀਂ ਹੁੰਦਾ। ਲੋਕ ਆਪਣੇ ਪਰਸਨਲ ਕੰਪਲੇਂਟਸ ਜਾਂ ਕਿਸੇ ਦਾ ਪਰਸਨਲ ਰੰਜਿਸ਼ ਕਰਕੇ ਵੀ ਕੰਪਲੇਨ ਕਰਦੇ ਹੈ ਜਾਂ ਕੋਈ ਲੈਂਡ ਡਿਸਪਿਊਟ ਵਗੈਰਾ ਹੁੰਦੀ ਹੈ, ਉਹਦਾ ਵੀ ਉਹ ਕਰਦੇ ਹੈ। ਪੁਲਿਸ ਨਾਲ ਜੋ ਮਸਲੇ ਹੈ, ਉਹ ਇਲੈਕਸ਼ਨ ਨਾਲ ਕੋਈ ਤਾਲੁਕ ਨਹੀਂ ਹੁੰਦਾ ਹੈ। ਇਸ ਤਰ੍ਹਾਂ ਦੀ ਕਾਫੀ ਕੰਪਲੇਂਟਸ ਆਉਂਦੀ ਹੈ ਤੇ ਪਿੱਛੇ ਇੱਕ ਆਬਜ਼ਰਵਰ ਨੇ ਵੀ ਇਹੀ ਆਬਜ਼ਰਵ ਕੀਤਾ ਸੀ ਕਿ ਉਹਨਾਂ ਦੀ ਜੋ ਵੀ ਕੰਪਲੇਨ ਆਉਂਦੀ ਹੈ, ਉਹ ਬੇਸਿਕਲੀ ਇਲੈਕਸ਼ਨ ਨਾਲ ਤਾਲੁਕ ਨਹੀਂ ਹੁੰਦਾ ਹੈ, ਉਹ ਬੇਸਿਕਲੀ ਪਰਸਨਲ ਕੰਪਲੇਂਟ ਹੀ ਹੁੰਦੇ ਹੈ। ਤਾਂ ਲੋਕਾਂ ਦਾ ਇੱਕ ਇਹ ਇੰਪ੍ਰੈਸ਼ਨ ਹੈ ਕਿ ਇਲੈਕਸ਼ਨ ਦੇ ਦੌਰਾਨ ਸਹੀ ਜੇ ਜਿੰਨੇ ਵੀ ਹੈ ਆਪਣੇ ਸ਼ਿਕਾਇਤ ਗ੍ਰੀਵੈਂਸਸ ਦੀ ਜੋ ਰਿਡਰੈਸਲ ਹੈ, ਉਹ ਇਲੈਕਸ਼ਨ ਕਮਿਸ਼ਨ ਕਰਦੇ ਹੈ, ਤਾਂ ਇਸ ਕਰਕੇ ਕਰਦੇ। ਤਾਂ ਅਸੀਂ ਵੀ ਜਦੋਂ ਕੰਪਲੇਨ ਆਉਂਦੇ ਹੈ ਤਾਂ ਉਹ ਆਪਣੇ ਕੰਸਰਨਡ ਬੰਦਿਆਂ ਨੂੰ ਉਹ ਅਸੀਂ ਨੈਸੈਸਰੀ ਕਾਰਵਾਈ ਦੇ ਲਈ ਭੇਜ ਵੀ ਦਿੰਦੇ ਤੇ ਉਹਨਾਂ ਦੀ ਕਾਫੀ ਵਾਰ ਨਿਪਟਾਰਾ ਵੀ ਜਲਦੀ ਹੋ ਜਾਂਦੀ ਹੈ।
ਮਤਲਬ ਸਰ ਹੈਲਪ ਕਰ ਦਿੰਦੇ ਹੈਗੇ।
ਜੀ।
ਰਾਈਟ ਸਰ। ਤੇ ਇੱਕ ਸਰ ਹੋਰ ਬੜਾ ਆਮ ਜਿਹਾ ਸਵਾਲ ਆ ਜੀ, ਇਲੈਕਸ਼ਨ ਦੇ ਵਿੱਚ ਲੈਫਟ ਹੈਂਡ ਦੀ ਜਿਹੜੀ ਫਸਟ ਫਿੰਗਰ ਤੇ ਹੀ ਕਿਉਂ ਸਿਆਹੀ ਲਾਈ ਜਾਂਦੀ ਹੈ ਜੀ, ਇੰਕ ਲਾਈ ਜਾਂਦੀ ਹੈ?
ਦੇਖੋ, ਇਹ ਬੇਸਿਕਲੀ ਜੋ ਸਿਆਹੀ ਹੈ, ਇਹ ਇੰਡੇਲੀਬਲ ਇੰਕ ਹੈ। ਇਹ ਜਲਦੀ ਉਹ ਜਾਂਦੇ ਨਹੀਂ ਹੈ। ਤੋ ਬੇਸਿਕਲੀ ਜੋ ਲਗਾਉਂਦੇ ਆ, ਲੈਫਟ ਫਿੰਗਰ ਤੇ ਹੀ ਲਗਾਉਂਦੇ ਆ। ਨਾਰਮਲੀ ਰਾਈਟ ਹੈਂਡ ਅਸੀਂ ਖਾਣ ਦੇ ਲਈ ਯੂਜ਼ करते हैं। तो ये एक केमिकल है, ਇਸ ਕਰਕੇ normally it is safe to use on the left hand। तो ਫਸਟ ਫਿੰਗਰ ਦੇ ਵਿੱਚ, ਨਾਰਮਲੀ ਫਸਟ ਫਿੰਗਰ ਜੋ ਹੈ ਫੋਰ ਫਿੰਗਰ ਹੈ। ਇਨ ਕੇਸ ਕਿਸੇ ਨੂੰ ਫੋਰ ਫਿੰਗਰ ਨਹੀਂ ਹੈ ਤਾਂ ਫਿਰ ਨੈਕਸਟ ਫਿੰਗਰ ਹੈ, ਉਹ ਵੀ ਨਹੀਂ ਹੈ ਤਾਂ ਫਿਰ ਅਗਲੇ ਫਿੰਗਰ ਹੈ, ਤੇ ਅਗਲੇ ਫਿੰਗਰ, ਇਸ ਤਰ੍ਹਾਂ ਜੇ ਜਾਂਦੇ ਹੈ। ਤੇ ਇਨ ਕੇਸ ਪੂਰਾ ਹੱਥ ਹੀ ਨਹੀਂ ਹੈ ਤਾਂ ਫਿਰ ਇਸ ਜਗ੍ਹਾ ਤੇ ਉਹ ਲਾਉਂਦੇ ਹੈ। तो ये है, इन केस पूरा इस हाथ नहीं है तो फिर तो राइट हैंड ही करना पड़ेगा। तो ये है इसਦੀ ਬੇਸਿਕ ਜੋ ਫੰਡਾ ਹੈ।
ਰਾਈਟ ਸਰ। ਤੇ ਇੱਕ ਸਰ ਹੋਰ ਬੜਾ ਦਿਲਚਸਪ ਸਵਾਲ ਹੈ ਜੀ, ਜਦੋਂ ਰਿਜ਼ਲਟ ਆ ਜਾਂਦੇ ਨੇ, ਅਮੂਮਨ ਅਸੀਂ ਸੁਣਦੇ ਹਾਂ ਜੀ ਕਿ ਫਲਾਂ ਫਲਾਂ ਕੈਂਡੀਡੇਟ ਦੀ ਜ਼ਮਾਨਤ ਜ਼ਬਤ ਹੋ ਗਈ। ਸਰ, ਇਹ ਜ਼ਮਾਨਤ ਜ਼ਬਤ ਕੀ ਹੁੰਦਾ ਹੈ ਜੀ?
ਦੇਖੋ, ਹਰ ਇੱਕ ਕੈਂਡੀਡੇਟ ਨੂੰ ਇੱਕ ਸਿਕਿਉਰਿਟੀ ਅਮਾਉਂਟ ਜਮ੍ਹਾਂ ਕਰਵਾਉਣਾ ਹੁੰਦਾ ਹੈ। ਉਹ 25,000 ਹੈ ਲੋਕ ਸਭਾ ਵਾਸਤੇ ਤੇ ਅਸੈਂਬਲੀ ਇਲੈਕਸ਼ਨ ਵਾਸਤੇ 10,000 ਹੈ। ਤੇ ਇਹ ਜਨਰਲ ਕੈਂਡੀਡੇਟ ਵਾਸਤੇ ਹੈ, ਉਹਦੀ ਅੱਧਾ ਹੈ ਸ਼ਡਿਊਲ ਕਾਸਟ ਕੈਂਡੀਡੇਟ ਵਾਸਤੇ, Schedule Caste and Schedule Tribe candidate ਵਾਸਤੇ। तो ਇਨ ਕੇਸ ਉਹ ਇਲੈਕਸ਼ਨ ਰਿਜ਼ਲਟ ਆਉਣ ਤੋਂ ਬਾਅਦ ਜੋ ਵੈਲਿਡ ਵੋਟਸ ਪੋਲ ਹੋਈ ਹੈ, ਉਹਦੀ 1/6 ਵੀ ਉਹਨਾਂ ਨੂੰ ਅਚੀਵ ਕਰਨ, ਉਹ ਅਟੇਨ ਨਹੀਂ ਕਰਦੇ, 1/6 ਨਹੀਂ ਮਿਲਦੇ ਉਹਨਾਂ ਨੂੰ, ਤੋ ਉਹਨਾਂ ਦੀ ਜੋ ਅਮਾਉਂਟ ਹੈ, ਸਿਕਿਉਰਿਟੀ ਅਮਾਉਂਟ ਹੈ, ਉਹ ਜ਼ਬਤ ਹੋ ਜਾਂਦੀ ਹੈ। ਤੋ ਇਹ ਇਸ ਕਰਕੇ ਹੈ ਰੱਖੀ ਹੈ ਤਾਂ ਕਿ ਨਾਨ ਸੀਰੀਅਸ ਕੈਂਡੀਡੇਟ ਨੂੰ ਅਵੋਇਡ ਕਰਨ ਵਾਸਤੇ ਹੈ, ਤਾਂ ਕਿ ਹੁਣ ਵੀ ਤੁਸੀਂ ਦੇਖਾ ਹੋਗਾ ਕਿ ਸਾਡੀ ਜੋ ਨੰਬਰ ਆਫ ਕੈਂਡੀਡੇਟ ਹਰ ਇਲੈਕਸ਼ਨ ਦੇ ਵੱਧਦੀ ਜਾ ਰਿਹਾ। ਤੋ ਲੁਧਿਆਣਾ ਦੇ ਵਿੱਚ 43 ਕੈਂਡੀਡੇਟ ਹੈ। ਤੋ ਇਸ ਤਰ੍ਹਾਂ ਦੀ ਹੁਣ ਅਸੀਂ ਅਮਾਉਂਟ ਵੀ ਨਹੀਂ ਰੱਖੋਗੇ, ਸਿਕਿਉਰਿਟੀ ਅਮਾਉਂਟ ਵੀ ਰੱਖੋਗੇ, ਤਾਂ number of candidate, number of non serious candidate ਵਧਣ ਦੇ ਚਾਂਸਸ ਹੈ। ਤੋ ਇਸ ਕਰਕੇ ਰੱਖੀ ਹੋਈ।
ਮਤਲਬ ਸਰ, ਜੇ 100 ਵੋਟਾਂ ਕਿਤੇ ਪੋਲ ਹੋਈਆਂ ਨੇ, ਉਹਦਾ 1/6 ਮਤਲਬ 16.66 ਵੋਟਾਂ ਕੈਂਡੀਡੇਟ ਨੂੰ ਨਹੀਂ ਤਾਂ ਉਹਦੀ ਜ਼ਮਾਨਤ ਜਮ੍ਹਾਂ ਹੋ ਜਾਂਦੀ ਹੈ ਸਰਕਾਰੀ ਖਜ਼ਾਨੇ 'ਚ।
ਨਹੀਂ ਮਿਲਦੇ ਹੈ, ਜ਼ਬਤ ਹੋ ਜਾਂਦੀ ਹੈ, ਜੀ, ਜੀ।
ਤੇ ਸਰ, ਇੱਕ ਜਿਹੜਾ ਕੈਂਡੀਡੇਟ ਹੈ, ਕਿੰਨੇ ਨਾਮਜ਼ਦਗੀ ਪੱਤਰ ਭਰ ਸਕਦਾ ਜੀ?
एक कैंडिडेट चार नॉमिनेशन भर सकता है, चार फॉर्म्स भर सकता है ਤੇ ਦੋ ਜਗ੍ਹਾ ਤੇ ਭਰ सकता है। इसका मतलब है कि ਟੋਟਲ ਅੱਠ ਨੋਮੀਨੇਸ਼ਨ ਫਾਰਮ ਤੱਕ ਦੋ ਜਗ੍ਹਾ ਤੇ ਭਰ ਸਕਦਾ ਹੈ।
ਤੇ ਸਰ, ਜਦੋਂ ਵਾਪਸ ਲੈਣੇ ਨੇ, ਉਹਦੀ ਫੀਸ ਉਹਨੂੰ ਵਾਪਸ ਚਲੇ ਜਾਂਦੀ ਹੈ ਜੀ, ਜਿਹੜੀ ਨਾਲ ਭਰੀ ਹੁੰਦੀ ਆ?
ਹਾਂ, ਉਹ ਇੱਕ ਵਾਰ ਹੀ ਸਿਕਿਉਰਿਟੀ ਅਮਾਉਂਟ ਜਮ੍ਹਾਂ ਕਰਵਾਉਣਾ ਹੁੰਦਾ ਹੈ। ਇਨ ਕੇਸ ਉਹ ਵਿਡਰਾਅ करते हैं तो ਅਮਾਉਂਟ ਵਾਪਸ ਹੋ ਜਾਂਦੀ ਹੈ।
ਠੀਕ ਹੈ ਸਰ, ਬਹੁਤ ਦਿਲਚਸਪ ਗੱਲਾਂ ਸੀ ਸਰ। ਐਂਡ ਦੇ ਵਿੱਚ ਅਸੀਂ ਤੁਹਾਨੂੰ ਕਹਿੰਦੇ ਹੁੰਦੇ ਹਾਂ ਕਿ ਸਾਡੇ ਵੋਟਰਾਂ ਨੂੰ ਜ਼ਰੂਰ ਅਪੀਲ ਕਰੋ ਜੀ ਕਿ ਇਸ ਵਾਰ 70 ਪਾਰ ਦਾ ਟੀਚਾ ਪ੍ਰਾਪਤ ਕਰਨ ਦੇ ਲਈ ਉਹ ਜ਼ਰੂਰ ਵੋਟ ਪਾਉਣ।
ਮੈਂ ਪੰਜਾਬ ਦੇ ਸਾਰੇ ਵੋਟਰਸ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਹਾਂ ਕਿ ਜੂਨ 1 ਨੂੰ ਸਾਡੀ ਪੋਲਿੰਗ ਹੈ ਤੇ ਅਸੀਂ ਤੁਹਾਡੇ ਲਈ ਸਾਰੇ ਇੰਤਜ਼ਾਮ ਕੀਤੀ ਹੋਈ ਹੈ। ਤੁਹਾਡੀ ਸਿਰਫ ਅਸੀਂ ਵੇਟ ਕਰ ਰਹੇ ਤੇ ਤੁਸੀਂ ਜ਼ਰੂਰ ਜੂਨ 1 ਨੂੰ ਆਓ। 7 ਵਜੇ ਤੋਂ ਲੈ ਕੇ 6 ਵਜੇ ਤੱਕ ਹੈ ਪੋਲਿੰਗ ਤੇ ਜ਼ਰੂਰ ਵੋਟ ਪਾਓ ਤੇ ਇਸ ਵਾਰ 70 ਪਾਰ ਹੈ ਸਾਡਾ ਨਾਅਰਾ, ਇਹਨੂੰ ਅਚੀਵ ਕਰਨ ਦੇ ਲਈ ਸਾਨੂੰ ਕੋਆਪਰੇਟ ਕਰੋ। Thank you.
ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ thank you.
Thank you.
ਇਹ ਸੀ ਪੰਜਾਬ ਦੇ ਮੁੱਖ ਚੋਣ ਅਧਿਕਾਰੀ ਸਿਬਨ ਸੀ ਜੀ। ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਪੰਜਾਬ ਮਨਾਏਗਾ ਚੋਣਾਂ ਦਾ ਪਰਵ 1 ਜੂਨ 2024 ਨੂੰ।